ਉਹ ਗੱਲ ਤੇ ਕਰਾ, ਵੇਖੀ ਉਹਨੇ ਠੀਕ ਹੁੰਦੀ।
ਹਾਏ, ਵਿਚਾਰੀ ਤੇ ਤਰਸ ਨਹੀਂ ਆਉਂਦਾ।
ਮੈਂ ਤਾਂ ਹੀ ਕਹਿੰਦਾ ਗੱਲ ਕਰਾ ਮੇਰੀ।
ਅੱਛਾ ਰੁਕੋ ਸਰ, ਕਰਾਉਣੀ ਆ। ਹੈਲੋ।
ਹੈਲੋ।
ਹਾਂਜੀ ਸਰ।
ਗੱਲ ਤੇ ਕਰਾ ਨਾ ਹੋਣੀ।
ਠਾ ਲੈਣ ਦੋ ਸਰ, ਮੈਂ ਕਰਦੀ ਆ ਗੱਲ, ਕਰਾਉਣੀ ਉਹਨਾਂ ਗੱਲ, ਥੋੜੇ ਟਾਈਮ ਤੇ ਰੁਕੋ।
ਕੀ ਆ?
ਉਹਨੂੰ ਅੱਠ ਤੱਕ ਕੁਛ ਖਾ ਤਾਂ ਲੈਣ ਦੋ, ਪੀ ਤਾਂ ਲੈਣ ਦੋ, ਉਹ ਤਾਂ ਬਿਲਕੁਲ ਹੀ ਡਿੱਗੀ ਵਾ।
ਉਹ ਗੱਲ ਤੇ ਕਰਾ, ਵੇਖੀ ਉਹਨੇ ਠੀਕ ਹੁੰਦੀ।
ਹਾਏ, ਵਿਚਾਰੀ ਤੇ ਤਰਸ ਨਹੀਂ ਆਉਂਦਾ।
ਮੈਂ ਤਾਂ ਹੀ ਕਹਿੰਦਾ ਗੱਲ ਕਰਾ ਮੇਰੀ।
ਅੱਛਾ ਰੁਕੋ ਸਰ, ਕਰਾਉਣੀ ਆ। ਇੱਕ ਮਿੰਟ ਰੁਕੋ।
ਰੁਕੋ ਰੁਕੋ। ਇਹਨੂੰ ਹੁਕਮ ਮਾਰ ਕੇ ਦੋ ਨਾ ਪੈਂਚੋ।
ਸਿੰਮੀ, ਇਹ ਸਿੰਮੀ, ਸਿੰਮੀ।
ਹਮ।
ਆ ਮਾੜੇ ਜਿਹੇ ਨਾ SHO sir ਦਾ ਫੋਨ ਆਇਆ ਆ। ਕਰੀ ਗੱਲ। ਆ ਕਰ।
ਹੈਲੋ।
ਬਾਰ ਬਾਰ ਕਹੀ ਜਾਂਦੇ ਆ।
ਹੈਲੋ। ਹੈਲੋ। ਹੈਲੋ।
ਹੈਲੋ।
ਹਾਂਜੀ ਸਰ।
ਉਹ ਕੀ ਗੱਲ ਹੋ ਗਈ?
ਸਰ, ਪਤਾ ਹੀ ਨਹੀਂ, ਢਿੱਡ ਹੀ ਦੁਖੀ ਜਾਂਦਾ ਮੇਰਾ ਤਾਂ।
ਕਿਉਂ, ਇਹਨੂੰ ਕੀ ਹੋਇਆ?
ਪਤਾ ਨਹੀਂ, ਇੱਕਦਮ ਬੜੀ ਦਰਦ ਹੋਣ ਡਈ ਆ, ਕੁਛ ਖਾ ਵਗੈਰਾ ਰਹੀ ਨਾਲ ਹੀ ਵੋਮਿਟ ਆਉਣ ਲੱਗ ਜਾਂਦੇ ਆ।
ਉਹਨੇ ਖਾ ਪੀ ਲਾ ਨਾ ਕੋਈ ਨਾ, ਖਾ ਪੀ ਕੇ ਫੇਰ ਹੀ ਹੈ।
ਨਹੀਂ, ਮੈਂ ਜੂਸ ਪੀਤਾ ਸੀ ਮਾਰਨਿੰਗ, ਫਰੂਟ ਵਗੈਰਾ ਖਾਧੇ ਸੀਗੇ।
ਭਾਈ ਫਿਰ ਗੈਸ ਮੰਗੀ, ਗੈਸ ਨਾਲ ਸੋ ਜ਼ਿਆਦਾ ਹੋਣੀ ਹੈ।
ਹਾਂਜੀ।
ਹੈ?
ਹਾਂਜੀ।
ਗੈਸ ਨਾਲ ਸੋ ਜ਼ਿਆਦਾ ਦਰਦ ਹੋਣੀ ਹੈ। ਕੁਝ ਖਾ ਪੀ ਤੇ ਆ ਜਾ ਦਵਾਈ ਲੈ ਕੇ।
ਹਾਂਜੀ ਹਾਂਜੀ।
ਹੈਂ?
ਹਾਂਜੀ, ਦੇਖਦੀ ਹਾਂ।
ਆਹੋ, ਦੇਖ ਲਈ ਨਹੀਂ, ਆ ਜਾ ਤੂੰ ਦਵਾਈ ਲੈ ਆਣ ਕੇ।
ਹਾਂਜੀ ਹਾਂਜੀ।
ਹਾਂ, ਆ ਜਾ ਆ ਜਾ ਆ ਜਾ, ਮੇਰਾ ਫਕੀਰ ਆ।
ਹਾਂਜੀ, ਠੀਕ ਹੈ। ਤੁਸੀਂ ਕਿੱਥੇ
ਰਾਤ ਨੂੰ ਦਵਾਈ ਦਵਾਈ। ਮੈਂ ਜਲੰਧਰ ਤੁਰ ਪਿਆ।
ਤੁਸੀਂ ਜਲੰਧਰ?
ਜਲੰਧਰ ਤੁਰ ਪਿਆ ਮੈਂ।
ਅੱਛਾ ਅੱਛਾ, ਕਦੋਂ ਤੱਕ ਆ ਜਾਣਾ?
ਹੂੰ। ਹੈਂ?
ਕਦੋਂ ਤੱਕ ਆ ਜਾਓਗੇ?
ਬਸ ਅੱਧੇ ਘੰਟੇ ਉੱਥੇ।
ਅੱਛਾ ਅੱਛਾ, ਠੀਕ ਆ।
ਹਾਂ, ਚਲ ਉੱਥੇ ਖਾ ਪੀ ਕੇ ਆ ਤੂੰ ਵੀ ਤੇ ਮੁੜ ਕੇ ਫਿਰ ਅੱਧੇ ਅੱਧੇ ਘੰਟੇ ਤੱਕ ਤੁਸੀਂ ਵੀ ਆਇਆ।
ਚਲੋ ਠੀਕ ਆ, ਮੈਂ ਦੇਖਦੀ।
ਦੇਖਣਾ ਨੀਗਾ, ਆਉਣਾ ਤੂੰ ਅੱਜ।
ਸਰ, ਆਨੀ ਮੈਂ ਤਾਇਆ ਜੀ ਨੂੰ ਕਿਹਾ ਸੀਗਾ, ਤਾਇਆ ਜੀ ਪਤਾ ਨਹੀਂ ਕਿੱਥੇ ਗਏ ਆ।
ਆ ਜਾ।
ਤਾਇਆ ਜੀ ਨੂੰ ਆਪਣੇ ਐਕਟਿਵਾ ਦਿੰਦੀ ਕਿਉਂ ਹੁੰਦੀ ਰੋਜ਼ ਦੀ?
ਮੰਮੀ ਲੈ ਜਾਂਦੇ ਰੋਜ਼ ਹੀ ਚੱਕ ਕੇ, ਉਹਨਾਂ ਦੀ ਖਰਾਬ ਖਰੂਬ ਹੋਈ ਆ।
ਨਹੀਂ, ਉਹਨਾਂ ਵੀ ਏਦਾਂ ਇਹ ਖਰਾਬ ਵੀ ਠੀਕ ਆ, ਉਹ ਸਾਨੂੰ ਰੋਜ਼ ਵਾਰਾ ਨਹੀਂ ਖਾਂਦੀ। ਅਸੀਂ ਤਾਂ ਜ਼ਿਆਦਾ ਦਵਾਈ ਲੈਣ ਕੱਲ ਵੀ ਨਹੀਂ ਜਾ, ਅੱਜ ਵੀ ਨਹੀਂ ਜਾ ਹੈਗਾ।
ਹਾਂਜੀ।
ਬੜਾ ਇਹ ਮੈਂ ਜਾਂਦਾ ਲੈ ਜਾਓ ਨਾਲ।
ਕੀ ਕਹਿੰਦੇ?
ਜਾਂਦਾ ਨਾਲ ਲੈ ਜਾਓ ਬਿਠਾ ਕੇ ਸਰਕਾਰੀ ਚ।
ਨਹੀਂ, ਰਹਿਣ ਦੋ, ਚੰਗਾ ਨੀ ਲੱਗਦਾ।
ਹੈਂ? ਫਿਰ ਉੱਥੋਂ ਦੀ ਏਦਾਂ ਕਰਨਾ, ਜੇ ਐਕਟਿਵਾ ਨਹੀਂ ਆਉਂਦੀ ਹੈਂ, ਉੱਥੋਂ ਬਾਹਰ ਨਿਕਲਿਆ ਉਹ।
ਹਾਂਜੀ। ਹਾਂਜੀ। ਹਾਂਜੀ।
ਬਾਹਰ ਨਿਕਲੋ, ਬਾਹਰ ਨਿਕਲੋ, ਲੰਘਦੇ ਹੀ ਫਿਰ ਉੱਥੇ ਬਿਠਾ ਲੈਣਾ ਬਾਹਰੋਂ।
ਮੈਂ ਦੇਖ ਲੈਂਦੀ ਤਾਇਆ ਜੀ ਨਾਲ ਗੱਲ ਕਰਕੇ ਕੀ ਕਹਿੰਦੇ ਆ। ਐਕਚੁਅਲੀ ਮੈਂ ਨਾ ਪੈਸੇ ਵੀ ਉਹਨਾਂ ਤੋਂ ਹੀ ਲੈਣੇ ਆ, ਮੈਂ ਆਫਿਸ ਜਾਣਾ ਸੀਗਾ, ਉੱਥੇ ਵੀ ਨਹੀਂ ਜਾ ਹੋਇਆ ਮੇਰੇ ਤੋਂ।
ਅੱਛਾ।
ਹਾਂਜੀ, ਮੈਂ ਉਹਨਾਂ ਨੂੰ ਕਿਹਾ ਸੀ, ਮੈਂ ਕਿਹਾ ਮੈਨੂੰ ਦੇ ਦਿਓ, ਫਿਰ ਮੈਂ ਦੇ ਦੂੰਗੀ ਤੁਹਾਨੂੰ।
ਤੇ ਉਹ ਉੱਠ ਕੇ ਖਾ ਪੀ ਕੇ ਤੂੰ ਤਿਆਰ ਹੋ ਚੱਲ।
ਹਾਂਜੀ, ਮੈਂ ਦੇਖਦੀ ਹਾਂ।
ਖਾ ਖਾ ਵੀ ਤਿਆਰ ਹੋ ਕੇ ਤਿਆਰ ਹੋ ਕੇ ਚੱਲ।
ਠੀਕ ਹੈ ਜੀ।
ਸ਼ਾਬਾਸ਼, ਉੱਠ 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 ਮੇਰਾ ਬੁੱਕੇ, ਸ਼ਾਬਾਸ਼।
ਹਾਂਜੀ, ਓਕੇ।
ਚੱਲ ਚੱਲ।
ਠੀਕ ਹੈ।
ਸ਼ਰਮ ਨਹੀਂ ਆਉਂਦੀ।
ਹਾਏ ਮੰਮੀ।
SHO Bhushan Kumar ਜੋ ਗੜੇ ਦੀ ਲੜਕੀ ਨੂੰ ਪਰੇਸ਼ਾਨ ਕਰਦਾ ਸੀ, ਉਹਦੀ ਵੀਡੀਓ ਦੇਖ ਕਰ ਮੈਨੂੰ ਵੀ ਥੋੜ੍ਹੀ ਆਈ ਕਿ ਮੇਰੀ ਬੇਟੀਆਂ ਨੂੰ ਵੀ SHO Bhushan Kumar ਬਹੁਤ ਵਾਰ ਫੋਨ ਕਰਦਾ ਸੀਗਾ। ਇਹਨੇ 15 ਅਗਸਤ ਨੂੰ SHO Bhushan Kumar ਨੇ ਸਾਡੇ ਘਰ ਮੁਲਾਜ਼ਮ ਭੇਜੇ, ਕਹਿੰਦੇ ਸੀ ਕਿ ਤੁਹਾਡੇ ਹਸਬੈਂਡ ਦਾ ਨਾਮ ਲਿਸਟ ਦੇ ਵਿੱਚ ਆਇਆ ਆ। ਤਾਂ SHO Bhushan Kumar ਨਾਲ ਸਾਡੀ ਗੱਲ ਵੀ ਕਰਾਈ ਮੁਲਾਜ਼ਮਾਂ ਨਾਲ। SHO ਕਹਿੰਦਾ ਕਿ ਤੁਸੀਂ Phillour ਥਾਣੇ ਦੇ ਵਿੱਚ ਆਓ। ਅਸੀਂ Phillour ਥਾਣੇ ਦੇ ਵਿੱਚ ਗਏ ਤਾਂ ਇਹ ਸਾਡੇ ਕੋਲ ਨੰਬਰ ਮੰਗਦਾ ਸੀ, ਕਹਿੰਦਾ ਤੁਹਾਡੇ ਘਰ ਵਾਲੇ ਤੇ ਕਲੰਦਰਾ ਕਰਨਾ ਆ, ਤੁਸੀਂ ਆਪਣਾ ਘਰ ਵਾਲਾ ਪੇਸ਼ ਕਰੋ। ਮੈਂ ਕਿਹਾ ਸਾਡਾ ਘਰ ਵਾਲਾ ਸਾਡੇ ਨਾਲ ਨਹੀਂ ਰਹਿੰਦਾ, ਲੜ ਕੇ ਪਤਾ ਨਹੀਂ ਕਿੱਥੇ ਗਿਆ ਹੋਇਆ ਆ। ਫਿਰ ਭੂਸ਼ਣ ਕੁਮਾਰ ਕਹਿੰਦਾ ਤੁਸੀਂ ਆਪਣਾ ਨੰਬਰ ਦੇ ਕੇ ਜਾਓ। ਮੈਂ ਆਪਣੇ ਹਸਬੈਂਡ ਦਾ ਨੰਬਰ ਉਹਨੂੰ ਦੇ ਕੇ ਆ ਗਈ। ਉਸ ਤੋਂ ਬਾਅਦ ਇਹਨੇ ਉਸ ਨੰਬਰ ਤੇ ਬਾਰ-ਬਾਰ ਫੋਨ ਕਰਦਾ ਰਿਹਾ ਭੂਸ਼ਣ ਕੁਮਾਰ। ਫਿਰ ਉਸ ਤੋਂ ਬਾਅਦ ਇਹਨੇ ਸਾਨੂੰ ਫਿਰ ਥਾਣੇ ਸੱਦਿਆ ਸੀ, ਫਿਰ ਥਾਣੇ ਚਲੇ ਗਏ। ਮੈਂ ਆਪਣੀ ਛੋਟੀ ਬੇਟੀ ਲੈ ਕੇ ਜਦੋਂ ਅਸੀਂ ਗਏ ਤਾਂ ਮੇਰੀ ਬੇਟੀ ਨੂੰ ਕਹਿੰਦਾ ਆਪਣਾ ਨੰਬਰ ਦੇ ਕੇ ਜਾਓ। ਮੇਰੀ ਬੇਟੀ ਨੇ ਮੇਰਾ ਨੰਬਰ ਉਹਨੂੰ ਦੇ ਦਿੱਤਾ, ਕਹਿੰਦੀ ਸਰ ਮੇਰਾ ਹੀ ਨੰਬਰ ਆ। ਉਹਨੂੰ ਪੁੱਛਦਾ ਕਿ ਤੂੰ ਕੀ ਕਰਦੀ ਹੈ? ਕਹਿੰਦੀ ਮੈਂ ਜੌਬ ਕਰਦੀ ਹਾਂ। ਕਹਿੰਦਾ ਅੱਛਾ। ਫਿਰ ਉਸ ਤੋਂ ਬਾਅਦ ਇਹ ਸਵੇਰੇ 7 ਵਜੇ ਸਾਨੂੰ ਫੋਨ ਕਰਨ ਲੱਗ ਪਿਆ ਮੇਰੀ ਬੇਟੀ ਨੂੰ, ਕਹਿੰਦਾ ਤੂੰ ਅੱਜ ਕੰਮ ਤੇ ਨਹੀਂ ਜਾਣਾ? ਮੇਰੀ ਬੇਟੀ ਕਹਿੰਦੀ ਹਾਂਜੀ ਮੈਂ ਜਾਣਾ ਆ। ਕਹਿੰਦਾ ਕਿੰਨੇ ਵਜੇ ਜਾਣਾ ਆ? ਉਹ ਕਹਿੰਦੀ ਮੈਂ ਤਾਂ 10 ਤੋਂ 5 ਵਜੇ ਤੱਕ ਦੀ ਜੌਬ ਕਰਦੀ ਹਾਂ। ਫਿਰ ਉਸ ਤੋਂ ਬਾਅਦ SHO ਨੇ, ਭੂਸ਼ਣ ਕੁਮਾਰ ਨੇ ਉਹਨੂੰ ਫੋਨ ਕਰਨ ਲੱਗ ਪਿਆ, ਦਿਨ 'ਚ 10-10 20-20 ਫੋਨ ਕੀਤੇ। ਫਿਰ ਉਸ ਤੋਂ ਬਾਅਦ ਵੀਡੀਓ ਕਾਲ ਵੀ ਇਹਨੇ ਕੀਤੀਆਂ। ਫਿਰ ਇਹਦੀ ਸਾਰੀ ਰਿਕਾਰਡਿੰਗ ਅਸੀਂ ਸਿੱਕਰ ਰੱਖਦੇ ਰਹੇ ਇੱਕ ਪਾਸੇ। ਫਿਰ ਇੱਕ ਦਿਨ ਮੇਰੀ ਬੇਟੀ ਨੂੰ ਅਸੀਂ ਇੰਨਾ ਪਰੇਸ਼ਾਨ ਹੋ ਗਏ, ਅਸੀਂ ਘਰ ਛੱਡ ਕੇ ਚਲੇ ਗਏ। ਮੇਰੇ ਆਪਣੀ ਬੇਟੀ ਨੂੰ ਮੈਂ ਇਹ ਕਹਿਤਾ ਕਿ ਮੇਰੀ ਬੇਟੀ ਬਾਹਰ ਚਲ ਗਈ ਆ, ਉਹ ਇੰਡੀਆ ਦੇ ਵਿੱਚ ਨਹੀਂ ਗਈ। ਜਦੋਂ ਉਹਨੇ ਇੰਨੀ ਗੱਲ ਸੁਣੀ ਕਿ ਇਹਦੀ ਬੇਟੀ ਹੁਣ ਇੰਡੀਆ ਦੇ ਵਿੱਚ ਨਹੀਂ ਗਈ, ਉਹਨੇ ਮੈਨੂੰ ਪਰੇਸ਼ਾਨ ਕਰਨਾ ਸ਼ੁਰੂ ਕਰਤਾ ਕਿ ਤੁਹਾਡਾ ਨਾਂ ਲਿਸਟ ਦੇ ਵਿੱਚ ਆਇਆ ਹੈ, ਤੁਸੀਂ ਥਾਣੇ ਆਓ। ਮੈਂ ਆਪਣੀ ਪੰਚਾਇਤ ਲੈ ਕੇ ਥਾਣੇ ਦੇ ਵਿੱਚ ਜਾਂਦੀ ਰਹੀ ਹਾਂ SHO Bhushan Kumar ਦੇ ਕੋਲ। ਇਹ ਮੇਰੇ ਨਾਲ ਬਦਤਮੀਜ਼ੀ ਨਾਲ ਬੋਲਦਾ ਰਿਹਾ। ਇਹ ਇੱਕ ਦਿਨ ਕਹਿੰਦਾ ਤੇਰਾ ਲਿਸਟ ਦੇ ਵਿੱਚ ਨਾਮ ਆਇਆ, ਪਾਓ ਇਹਨੂੰ ਹਵਾਲਾਤ ਦੇ ਵਿੱਚ, ਇਹਨੂੰ ਰੱਖੋ ਥਾਣੇ, ਰਾਤ ਇਹਨੂੰ ਪਤਾ ਲੱਗੇ। ਫਿਰ ਉਸ ਤੋਂ ਬਾਅਦ ਮੇਰੀ ਪੰਚਾਇਤ ਕਹਿੰਦੀ ਕਿ ਨਹੀਂ, ਇਹ ਲੇਡੀਜ਼ ਕੁਛ ਨਹੀਂ ਇੱਦਾਂ ਦੀ ਕਰਦੀ। ਫਿਰ ਮੈਂ ਘਰ ਆ ਗਈ। ਫਿਰ ਉਸ ਤੋਂ ਬਾਅਦ ਇਹ ਮੈਨੂੰ ਧਮਕਾਉਣ ਲੱਗ ਪਿਆ, ਬਹੁਤ ਪਰੇਸ਼ਾਨ ਇਹਨੇ ਮੈਨੂੰ ਕੀਤਾ। ਫਿਰ ਉਸ ਤੋਂ ਬਾਅਦ DSP sir ਦੇ ਮੈਂ ਗਈ। ਜਦੋਂ ਮੈਂ DSP sir ਦੇ ਗਈ, ਫਿਰ ਉਹਨਾਂ ਨੇ ਇਹਨੂੰ ਕਿਹਾ ਕਿ ਜਦੋਂ ਲੇਡੀਜ਼ ਕੁਛ ਇੱਦਾਂ ਦਾ ਨਹੀਂ ਕਰਦੀ, ਲੇਡੀਜ਼ ਦੇ ਘਰ ਮੁਲਾਜ਼ਮ ਨਹੀਂ ਜਾਣੇ ਚਾਹੀਦੇ। ਉਸ ਤੋਂ ਬਾਅਦ ਇਹਨੇ ਸਾਡੇ ਘਰ ਮੁਲਾਜ਼ਮ ਭੇਜਣੋਂ ਹਟ ਗਏ। ਫਿਰ ਮੈਂ ਇੱਕ ਥੋੜ੍ਹੇ ਦਿਨਾਂ ਬਾਅਦ ਇੱਕ ਵੀਡੀਓ ਦੇਖੀ ਗੜੇ ਦੀ ਬੇਟੀ ਦੀ। ਜਦੋਂ ਮੈਂ ਗੜੇ ਦੀ ਬੇਟੀ ਦੀ ਵੀਡੀਓ ਦੇਖੀ ਤਾਂ ਮੈਂ ਕਿਹਾ ਜਦੋਂ ਇਸ ਲੜਕੀ ਮੂਹਰੇ ਹੋ ਸਕਦੀ ਆ ਤਾਂ ਅਸੀਂ ਕਿਉਂ ਨਹੀਂ ਮੂਹਰੇ ਹੋ ਸਕਦੇ? ਅਸੀਂ ਫਿਰ ਆਪਣੀ ਵੀਡੀਓ ਮੀਡੀਆ ਨੂੰ ਦਿੱਤੀ ਕਿ ਸਾਡੀ ਬੇਟੀ ਨਾਲ ਤਾਂ ਇਹਨੇ ਬਹੁਤ ਜ਼ਿਆਦਾ ਬਦਤਮੀਜ਼ੀ ਨਾਲ ਬੋਲਿਆ ਆ। ਇਹਦੇ ਕਰਕੇ ਅਸੀਂ ਆਪਣੀ ਬੇਟੀ ਲੁਕੋ ਲੁਕੋ ਕੇ ਰੱਖੀ। ਸਾਰੇ ਪਿੰਡ ਨੂੰ ਅਸੀਂ ਇਹੀ ਕਿਹਾ ਕਿ ਸਾਡੀ ਬੇਟੀ ਬਾਹਰ ਚਲ ਗਈ, ਪਰ ਬਾਹਰ ਨਹੀਂ ਗਈ ਹੋਈ ਸੀ, ਸਾਡੀ ਬੇਟੀ ਅਸੀਂ ਲੁਕੋ ਕੇ ਰੱਖੀ ਹੋਈ ਸੀਗੀ। ਤਾਂ ਇਹਨੂੰ ਅਸੀਂ
ਇਹ ਤੁਹਾਨੂੰ ਫਿਰ ਬੁਲਾਉਂਦੇ ਵੀ ਰਹੇ ਆ Phillour ਕਿਸੇ ਰੂਮ ਦੇ ਵਿੱਚ ਵੀ ਫਲਾਨੀ ਜਗ੍ਹਾ ਆ ਜਾਓ, ਫਲਾਨੀ ਜਗ੍ਹਾ ਆ ਜਾਓ, ਤੁਹਾਨੂੰ ਐਡਰੈਸ ਦੱਸ ਕੇ ਬੁਲਾਉਂਦੇ ਵੀ ਰਿਹਾ SHO?
ਹਾਂਜੀ, ਮੈਨੂੰ ਨਹੀਂ, ਮੇਰੀ ਬੇਟੀ ਨੂੰ ਬੁਲਾਉਂਦੇ ਰਹੇ, ਜਿਹੜੀ ਵੀਡੀਓ ਦੇ ਵਿੱਚ ਹੈ। ਮੇਰੀ ਬੇਟੀ ਨੂੰ ਕਹਿੰਦਾ ਰਿਹਾ ਫਲਾਨੀ ਜਗ੍ਹਾ ਮੇਰਾ ਹੈਗਾ ਆ, ਉੱਥੇ ਆ ਜਾਓ। ਮੇਰੀ ਬੇਟੀ ਬਸ ਇੱਦਾਂ ਹੀ ਕਹਿੰਦੀ ਰਹੀ ਅੱਜ ਮੈਂ ਠੀਕ ਨਹੀਂ ਗੀ, ਅੱਜ ਮੇਰੇ ਤਾਇਆ ਜੀ ਐਕਟਿਵਾ ਲੈ ਗਏ ਆ। ਬਸ ਬੇਟੀ ਮੇਰੇ ਅੱਧੀ ਝੂਠ ਤੇ ਝੂਠ ਹੀ ਉਹਨੂੰ ਬੋਲਦੀ ਰਹੀ ਆ। ਫਿਰ ਜਦੋਂ ਜ਼ਿਆਦਾ ਹੀ ਹੋ ਗਿਆ, ਹਟਿਆ ਹੀ ਨਹੀਂ, ਹਟਿਆ ਹੀ ਨਹੀਂ। ਫਿਰ ਮੇਰੀ ਬੇਟੀ ਕਹਿੰਦੀ ਮੰਮੀ SHO ਸਾਰੇ ਆ, ਇਹ ਕੁਛ ਵੀ ਕਰ ਸਕਦੇ ਆ, ਕਿਉਂ ਨਾ ਆਪਾਂ ਇੱਥੋਂ ਚੱਲੀਏ। ਅਸੀਂ ਰਾਤ ਨੂੰ 12 ਵਜੇ ਗੱਡੀ ਬੁਲਾਈ, ਗੱਡੀ ਬੁੱਕ ਕਰਕੇ ਅਸੀਂ ਆਪਣੇ ਰਿਸ਼ਤੇਦਾਰਾਂ ਦੇ ਘਰ ਚੱਲ ਗਏ। ਅਸੀਂ ਆਪਣੇ ਘਰ ਜਿੰਦਾ ਹੀ ਲਾ ਕੇ ਰੱਖਿਆ। ਬਸ ਮੈਂ ਹੀ ਕਿਤੇ ਕਿਤੇ ਘਰ ਆ ਜਾਂਦੀ ਹੁੰਦੀ ਸੀ, ਮੇਰੀ ਬੇਟੀਆਂ ਤਾਂ ਘਰ ਆਉਂਦੀਆਂ ਹੀ ਨਹੀਂ ਸੀਗੀਆਂ ਇਹ ਤੋਂ ਡਰਦੇ ਮਾਰੇ।
ਹਾਂਜੀ ਭੈਣ ਜੀ, ਆਪਣੇ ਘਰ ਤੁਸੀਂ ਕਦੋਂ ਆਏ ਆ ਹੁਣ?
ਭਾਜੀ, ਅਸੀਂ ਆਪਣੇ ਘਰ ਅੱਜ ਹੀ ਆਏ ਹੋਏ ਆ। ਜਦੋਂ ਸਾਨੂੰ ਉਹ ਗੜੇ ਦੀ ਬੇਟੀ ਦੀ ਅਸੀਂ ਵੀਡੀਓ ਦੇਖੀ ਸੀਗੀ, ਉਸ ਤੋਂ ਬਾਅਦ ਅਸੀਂ ਲੋਕ ਇਨਸਾਫ ਮੰਚ ਦੇ ਪ੍ਰਧਾਨ ਜਰਨੈਲ ਸਿੰਘ ਨਾਲ ਜਦੋਂ ਸਾਡੀ ਗੱਲਬਾਤ ਹੋਈ, ਉਹ ਕਹਿੰਦੇ ਸੀ ਕਿ ਤੁਸੀਂ ਬੇਟਾ ਆਪਣੇ ਘਰ ਆਓ, ਅਸੀਂ ਤੁਹਾਡੇ ਨਾਲ ਕੁਛ ਵੀ ਗਲਤ ਨਹੀਂ ਹੋਣ ਦੇਵਾਂਗੇ। ਅਸੀਂ ਉਹਨਾਂ ਨੂੰ ਦੱਸਿਆ ਕਿ ਸਰ ਸਾਡੇ ਤੇ ਇਸ ਨੌਬਤ ਆ ਗਈ ਸੀ ਕਿ ਮੈਂ ਤਾਂ ਮੇਰੀਆਂ ਬੇਟੀਆਂ ਸੁਸਾਈਡ ਕਰ ਲਈਆਂ, ਪਰ ਉਹ ਕਹਿੰਦੇ ਸੀ ਨਹੀਂ ਬੇਟਾ, ਇੱਦਾਂ ਦਾ ਤੁਸੀਂ ਕੁਛ ਨਹੀਂ ਕਰਨਾ, ਅਸੀਂ ਤੁਹਾਡੇ ਮਗਰ ਖੜੇ ਹੋਏ ਹਾਂ, ਤਾਂ ਅਸੀਂ ਤੁਹਾਨੂੰ ਪੂਰਾ ਇਨਸਾਫ ਦਿਲਾਵਾਂਗੇ ਔਰ ਇੱਦਾਂ ਦੇ SHO Bhushan Kumar ਤੇ ਸਖਤ ਕਾਰਵਾਈ ਹੋਣੀ ਚਾਹੀਦੀ ਆ।
ਅੱਜ ਅਸੀਂ ਇੱਕ ਹੋਰ ਪੀੜਤ ਦੇ ਘਰ ਆਏ ਆ, ਜਿਹੜਾ ਪੀੜਤ ਪਰਿਵਾਰ ਸੀ SHO ਤੋਂ ਸਤਾਇਆ ਆ। ਜਿਹੜਾ ਪਰਿਵਾਰ ਦੀ 22 ਸਾਲ ਦੀ ਲੜਕੀ ਆ, ਉਹਨੂੰ ਬਾਰ-ਬਾਰ ਫੋਨ ਕਰਕੇ, ਵੀਡੀਓ ਕਾਲਾਂ ਕਰ ਕਰਕੇ ਉਹਨੂੰ ਸਤਾਇਆ ਸੀ। ਉਹ ਪਰਿਵਾਰ ਜਿਹੜਾ ਸੀ ਆਪਣਾ ਕਾਫੀ ਲੰਮੇ ਸਮੇਂ ਤੋਂ ਘਰ ਛੱਡ ਗਿਆ ਸੀ, ਘਰ ਛੱਡ ਕੇ ਹੋਰ ਪਾਸੇ ਚਲੇ ਪਰਿਵਾਰ ਰਹਿਣ ਲੱਗ ਪਿਆ ਸੀ ਤੇ ਆਪਣੀ ਬੇਟੀ ਨੂੰ ਇਹ ਕਹਿ ਕੇ ਵੀ ਇਹ ਬੇਟੀ ਵਿਦੇਸ਼ ਚਲੇ ਗਈ ਆ। ਜਿਹੜੀ ਬੇਟੀ ਨੂੰ ਕਾਲਾਂ ਕਰਦਾ ਹੁੰਦਾ ਸੀ, ਉਹਨੂੰ ਕਹਿ ਕੇ ਘਰਦਿਆਂ ਨੇ, ਭੈਣ ਜੀ ਉਹਨੇ ਕਿਹਾ ਵੀ ਉਹ ਵਿਦੇਸ਼ ਚਲੇ ਗਈ ਆ, ਤੇ ਉਸ ਤੋਂ ਬਾਅਦ ਉਹ ਪੇ ਦਾ ਪੁੱਤ ਜਿਹੜਾ SHO ਆ, ਉਹ ਕਾਲਾਂ ਕਰਨੋਂ ਨਹੀਂ ਹਟਿਆ। ਇਹ ਪਰਿਵਾਰ ਬੜਾ ਦੁਖੀ ਸੀ। ਇਹਨਾਂ ਜਦੋਂ ਕੰਟੈਕਟ ਕੀਤਾ, ਇਹ ਇੱਥੇ ਤੱਕ ਨੌਬਤ ਪਹੁੰਚੀ ਹੋਈ ਸੀ ਅਸੀਂ ਸੁਸਾਈਡ ਕਰ ਲੈਣਾ। ਅਸੀਂ ਇਹਨਾਂ ਨੂੰ ਕਿਹਾ ਵੀ ਕੋਈ ਸੁਸਾਈਡ ਕਰਨ ਦੀ ਲੋੜ ਨਹੀਂ, ਲੋਕ ਇਨਸਾਫ ਮੰਚ ਜਿਹੜਾ ਆ ਉਹ ਤੁਹਾਡੇ ਨਾਲ ਖੜਾ ਆ, ਤੁਸੀਂ ਆਪਣੇ ਘਰ ਆਓ। ਇਹ ਅੱਜ ਆਪਣੇ ਘਰ ਆਏ ਆ ਤੇ ਅੱਜ ਇਹਨਾਂ ਨੂੰ ਅਸੀਂ ਘਰ ਮਿਲਣ ਆਏ ਇਹਨਾਂ ਦੇ ਤੇ ਇਹਨਾਂ ਦੀ ਮਦਦ ਕਰਾਂਗੇ ਠੋਕ ਕੇ। ਤੇ ਜਿਹੜਾ SHO ਆ, ਜਿਹੜਾ ਇਹਨਾਂ ਨੂੰ ਦੀ ਲੜਕੀ ਨੂੰ ਪਰੇਸ਼ਾਨ ਕਰ ਰਿਹਾ ਸੀ, ਇਹਨਾਂ ਦੇ ਪਰਿਵਾਰ ਨੂੰ ਪਰੇਸ਼ਾਨ ਕਰ ਰਿਹਾ ਸੀ, ਜਿਹੜਾ ਕਹਿੰਦੇ ਤੇ ਕਹਿ ਰਿਹਾ ਸੀ ਝੂਠੇ ਪਰਚੇ ਇਹਨਾਂ ਤੇ ਦਰਜ ਕਰਨੇ ਆ, ਸਿਰਫ ਤੇ ਸਿਰਫ ਇੱਕ ਆਪਣੀ ਲੜਕੀ ਨੂੰ ਜਿਹੜੀ ਆ ਫੋਨ ਕਾਲ ਕਰਦਾ ਸੀ ਵੀ ਮੇਰੇ ਕਮਰੇ ਵਿੱਚ ਆ, ਤੂੰ ਮੈਨੂੰ ਮਿਲ, ਇਦਾਂ ਦੀਆਂ ਕਰਤੂਤਾਂ ਜਿਹੜਾ ਕਰਦਾ ਸੀ ਤੇ ਉਹਦੇ ਕਰਕੇ ਨਾ ਤੇ ਝੂਠੇ ਪਰਚੇ ਦਰਜ ਕਰਨ ਨੂੰ ਤਿਆਰ ਹੋਇਆ ਸੀ। ਅਸੀਂ ਉੱਚ ਅਧਿਕਾਰੀਆਂ ਨੂੰ ਬੇਨਤੀ ਕਰਦੇ ਹਾਂ ਵੀ ਜਿਹੜਾ ਇਦਾਂ ਦਾ SHO ਆ, ਉਹਨੂੰ ਸਖਤ ਤੋਂ ਸਖਤ ਸਜ਼ਾਵਾਂ ਦੇ ਕੇ ਉਹਨੂੰ ਜੇਲ੍ਹ ਦੇ ਵਿੱਚ ਬੰਦ ਕੀਤਾ ਜਾਵੇ। ਤੇ ਅਸੀਂ ਇਹ ਪਰਿਵਾਰ ਨੂੰ ਵੀ ਕੱਲ੍ਹ ਨੂੰ ਜਿਹੜਾ ਆ ਉਹ ਚੰਡੀਗੜ੍ਹ ਦੇ ਵਿੱਚ ਲੈ ਕੇ ਜਾ ਰਹੇ ਹਾਂ। ਜਿਹੜਾ ਪਰਿਵਾਰ ਸਾਡੇ ਨਾਲ ਚੰਡੀਗੜ੍ਹ ਦੇ ਵਿੱਚ ਇਹਦੇ ਖਿਲਾਫ ਜਿਹੜੀ ਐਪਲੀਕੇਸ਼ਨ ਦੇਊਗਾ, ਜੋ ਵੀ ਰਿਕਾਰਡ ਆ, ਵੀਡੀਓ ਕਾਲ ਆ, ਸਾਰਾ ਇਹਨਾਂ ਕੋਲ ਪ੍ਰੂਫ ਪਏ ਆ। ਤੇ ਬੇਟੀ ਵੀ ਜਾ ਰਹੀ ਆ ਤੇ ਇਹਨਾਂ ਦੀ ਮਾਤਾ ਵੀ ਜਾ ਰਹੀ ਆ। ਇਸ ਕਰਕੇ ਹੀ ਪਰਿਵਾਰ ਦੇ ਨਾਲ ਆਏ ਆ ਤੇ ਅੱਜ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦੇ ਆ ਤੇ ਇਦਾਂ ਦੇ ਜਿਹੜੇ ਭ੍ਰਿਸ਼ਟ ਆ, ਜਿੱਦਾਂ ਦੇ ਮਾੜੇ ਲੋਕ ਆ, ਜਿਹੜੇ ਖਾਕੀ ਵਰਦੀ ਦੇ ਵਿੱਚ ਰਾਖਸ਼ ਬੈਠੇ ਆ, ਉਹਨਾਂ ਨੂੰ ਜਲਦੀ ਤੋਂ ਜਲਦੀ ਸਬਕ ਸਿੱਖ ਲੈਣਾ ਚਾਹੀਦਾ। ਆਉਣ ਵਾਲੇ ਸਮੇਂ ਦੇ ਵਿੱਚ ਲੋਕ ਇਨਸਾਫ ਮੰਚ ਇਹਨਾਂ ਨੂੰ ਬਖਸ਼ੇਗਾ ਨਹੀਂ।
ਦੋਸਤੋ, ਇਸ ਖਬਰ ਬਾਰੇ ਤੁਹਾਡੇ ਕੀ ਵਿਚਾਰ ਨੇ? ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਜ਼ਰੂਰ ਦਿਓ ਤੇ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰੋ।